ਏਕ ਆਸ ਰਖਹੁ ਮਨ ਮਾਹੇ।
ਮਨ ਦੇ ਵਿੱਚ ਉਹ ਪਰਮਾਤਮਾ ਦੀ ਇੱਕ ਆਸ ਰੱਖ। ਆਸ ਦੇ ਤੌਰ ਤੇ ਹੀ ਖਾਲਸਾ ਜੀ ਸੰਸਾਰ ਸਾਰਾ ਜੀਉਂਦਾ ਹੈ। ਇੱਕ ਆਸ ਹੀ ਇਸ ਨੂੰ ਲੈ ਕੇ ਤੁਰੀ ਫਿਰਦੀ, ਜੇ ਆਸ ਮਨੁੱਖ ਦੀ ਖਤਮ ਹੋ ਜਾਵੇ ਤੇ ਮਨੁੱਖ ਗਿਆ। ਇੱਕ ਆਸ ਇਸ ਨੂੰ ਅੱਗੇ ਵੱਲ ਲੈ ਕੇ ਤੁਰਦੀ ਹੈ। ਹੁਣ ਤੁਸੀਂ ਲਾ ਲਵੋ ਕੋਈ ਗਰੀਬ ਹੈ ਨਾ, ਉਸ ਨੂੰ ਇੱਕ ਆਸ ਹੈ ਮਨ ਦੇ ਵਿੱਚ ਕਿ ਕਿਤੇ ਮੇਰਾ ਵੀ ਚੰਗਾ ਸਮਾਂ ਆਵੇਗਾ, ਮੇਰੇ ਕੋਲ ਵੀ ਕਿਤੇ ਧਨ ਆਵੇਗਾ। ਇੱਕ ਆਸ ਹੈ ਨਾ ਉਸ ਜੋ ਉਸ ਨੂੰ ਜਿਉਣ ਦੇ ਕਾਰਨ ਬਣ ਰਹੀ ਹੈ। ਹੁਣ ਜੇ ਕੋਈ ਤੁਸੀਂ ਲਾ ਲਵੋ ਕਿ ਬਿਮਾਰ ਹੈ, ਕੋਈ ਬਹੁਤ ਹੀ ਵੱਡੀ ਬਿਮਾਰੀ ਲੱਗ ਗਈ, ਡਾਕਟਰ ਨੇ ਵੀ ਜਵਾਬ ਦੇ ਦਿੱਤਾ, ਇੱਕ ਆਸ ਹੈ ਉਸ ਨੂੰ ਕਿ ਇਹ ਬਿਮਾਰੀ ਮੇਰੀ ਇੱਕ ਨਾ ਇੱਕ ਦਿਨ ਉਹ ਪਰਮਾਤਮਾ ਜ਼ਰੂਰ ਕੱਟ ਦੇਵੇਗਾ ਤੇ ਮੈਂ ਫਿਰ ਪਹਿਲਾਂ ਵਾਂਗ ਆਪਣੇ ਸਰੀਰ ਦੇ ਵਿੱਚ ਤੰਦਰੁਸਤ ਹੋਵਾਂਗਾ। ਇੱਕ ਆਸ ਹੈ ਨਾ। ਕੋਈ ਵੀ ਕਾਰਜ ਲਾ ਲਵੋ, ਕੋਈ ਧਨ ਇਕੱਠਾ ਕਰਨ ਵਾਸਤੇ, ਧਨ ਕਮਾਉਣ ਵਾਸਤੇ ਕੋਈ ਕਾਰੋਬਾਰ ਸ਼ੁਰੂ ਕਰਦਾ ਹੈ। ਕਾਰੋਬਾਰ ਸ਼ੁਰੂ ਕਰਦਿਆਂ ਹੁਣ ਕਿੰਨਾ ਧਨ ਮਨੁੱਖ ਲਾ ਦਿੰਦਾ, ਕਿੰਨੀ ਆਪਣੀ ਪੂੰਜੀ ਲਾ ਦਿੰਦਾ, ਕਾਹਦੇ ਵਾਸਤੇ? ਇੱਕ ਆਸ ਹੈ ਕਿ ਮੈਂ ਇਹ ਧਨ ਲਾਵਾਂਗਾ, ਅੱਗੇ ਮੈਨੂੰ ਵਾਧਾ ਹੋਵੇਗਾ ਤੇ ਜਦੋਂ ਵਾਧਾ ਹੋਵੇਗਾ ਮੈਨੂੰ ਲਾਭ ਹੋਵੇਗਾ, ਮੈਂ ਅੱਗੇ ਆਪਣਾ ਕਾਰੋਬਾਰ ਹੋਰ ਵਧਾ ਲਵਾਂਗਾ। ਹਾਂ, ਪੈ ਭਾਵੇਂ ਘਾਟਾ ਜਾਵੇ, ਪਰ ਇੱਕ ਆਸ ਹੈ ਮਨੁੱਖ ਦੀ ਕਿ ਉਹ ਆਸ ਲੈ ਕੇ ਤੁਰਦਾ ਹੈ ਕਿ ਮੈਨੂੰ ਆਹ ਕੁਝ ਮਿਲ ਜਾਣਾ ਤੇ ਆਹ ਕੁਝ ਪ੍ਰਾਪਤ ਹੋ ਜਾਣਾ। ਇਸੇ ਕਰਕੇ ਸਤਿਗੁਰੂ ਜੀ ਆਖਦੇ ਜੇ ਆਸ ਰੱਖਣੀ ਤੇ ਉਹ ਪਰਮਾਤਮਾ ਦੀ ਰੱਖ ਨਾ, ਇੱਕ ਨਾ ਇੱਕ ਦਿਨ ਉਹ ਮੈਨੂੰ ਪ੍ਰਾਪਤ ਹੋ ਜਾਵੇਗਾ। ਇਹ ਆਸ ਸਤਿਗੁਰੂ ਜੀ ਆਖਦੇ ਰੱਖ, ਏਕ ਆਸ ਰੱਖੋ ਮਨ ਮਾਹੇ।
ਮਨ ਮਾਹੇ।
ਇਹ ਮਨ ਦੇ ਵਿੱਚ ਆਸ ਰੱਖ ਕਿ ਉਹ ਪਰਮਾਤਮਾ ਮੈਨੂੰ ਇੱਕ ਨਾ ਇੱਕ ਦਿਨ ਜ਼ਰੂਰ ਮਿਲ ਜਾਵੇਗਾ। ਭਗਤ ਕਬੀਰ ਜੀ ਆਖਦੇ ਨਾ, ਕਬੀਰ ਰਾਤ ਦਿਵਸ ਕੇ ਕੂਕਣੇ ਕਬਹੁ ਸੁਣੇ ਪੁਕਾਰ। ਕਿਤੇ ਤੇ ਕਿਤੇ ਉਹ ਪੁਕਾਰ ਸੁਣ ਹੀ ਲਵੇਗਾ ਨਾ, ਇੱਕ ਆਸ ਹੈ। ਹੁਣ ਖਾਲਸਾ ਜੀ ਸਿੱਖ ਨਿਤ ਨੇਮ ਕਰਦਾ, ਨਿਤ ਨੇਮ ਕਰਦਿਆਂ ਮਨ ਤੇ ਟਿਕਦਾ ਨਹੀਂ, ਮਨ ਚੰਚਲ ਹੈ, ਦੌੜਦਾ ਹੈ। ਇਸ ਦੀ ਇੱਕ ਆਸ ਹੈ। ਆਖਦਾ ਹੈ ਕਿ ਜੇ ਹੁਣ ਮਨ ਨਹੀਂ ਨਾ ਟਿਕਿਆ, ਕੱਲ੍ਹ ਟਿਕ ਜਾਵੇਗਾ, ਸ਼ਾਮ ਨੂੰ ਟਿਕ ਜਾਵੇਗਾ, ਪਰਸੋਂ ਟਿਕ ਜਾਵੇਗਾ, ਦਸਾਂ ਦਿਨਾਂ ਨੂੰ ਟਿਕ ਜਾਵੇਗਾ, ਕਿਤੇ ਤੇ ਕਿਤੇ ਉਹ ਪਰਮਾਤਮਾ ਕਿਰਪਾ ਕਰੇਗਾ ਹੀ ਨਾ। ਇੱਕ ਆਸ ਹੈ ਜੋ ਸਿੱਖ ਨੂੰ ਨਿਤਨੇਮ ਕਰਵਾਉਂਦੀ ਹੈ ਕਿ ਕਿ ਉਹ ਜਿਹੜੇ ਗੁਰਸਿੱਖ ਨਿਤਨੇਮ ਕਰਦੇ, ਜਿਨ੍ਹਾਂ ਨੇ ਆਪਣੇ ਖੋਪਰ ਲੁਹਾ ਲਏ, ਜਿਨ੍ਹਾਂ ਦੇ ਉੱਤੇ ਆਰੇ ਚੱਲ ਗਏ, ਦੇਗਾਂ ਦੇ ਵਿੱਚ ਬੈਠ ਗਏ, ਉਹ ਵੀ ਸਤਿਗੁਰੂ ਜੀ ਕਿਤੇ ਨਿਤਨੇਮ ਸਾਨੂੰ ਬਖਸ਼ੋਗੇ ਹੀ। ਇੱਕ ਆਸ ਲੈ ਕੇ ਤੇ ਇਸ ਗੁਰਸਿੱਖ ਨਿਤਨੇਮ ਕਰਦਾ ਹੈ। ਆਸ ਹੀ ਮਨੁੱਖ ਨੂੰ ਜਿਉਂਦਾ ਰੱਖਦੀ। ਸਤਿਗੁਰੂ ਜੀ ਆਖਦੇ, ਆਸਾਂ ਹੋਰ ਬਥੇਰੀਆਂ ਹਨ, ਪਰ ਆਸ ਸੱਚੀ ਇਹੀ ਹੈ, ਉਹ ਪਰਮਾਤਮਾ ਦੇ ਉੱਤੇ ਰੱਖ। ਏਕ ਆਸ ਰੱਖੋ ਮਨ ਮਾਹੇ। ਇਸ ਤਰ੍ਹਾਂ ਮਨ ਦੇ ਵਿੱਚ ਉਹ ਪਰਮਾਤਮਾ ਦੀ ਆਸ ਇੱਛਾ ਰੱਖਣੀ ਕਰ।